ਕੂਮ ਕਲਾਂ ਏਰੀਆ ਕਮੇਟੀ ਦੇ ਆਗੂ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਕਿਸਾਨ ਭਰਾਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਅੱਜ ਛੱਬੀ ਜਨਵਰੀ ਦੇ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਹੋਣ ਉੱਤੇ ਜਥੇਬੰਦੀ ਵੱਲੋਂ ਵਧਾਈ ਦਿੰਦਾ। ਜਿਵੇਂ ਸੁਖਵਿੰਦਰ ਨੇ ਦੱਸਿਆ ਕਿ ਆਪਾਂ ਡਿਸਪਲਿਨ 'ਚ ਰਹਿੰਦੇ ਹੋਏ ਅੱਜ ਦਾ ਇਹ ਜਿਹੜਾ ਟਰੈਕਟਰ ਮਾਰਚ ਹੈ ਉਹ ਪੂਰਾ ਰੂਟ ਦੇ ਮੁਤਾਬਕ ਕਰਕੇ ਫਿਰ ਖਤਮ ਕਰਨਾ ਇੱਥੇ ਹੀ ਆ ਕੇ। ਇਸ ਕਰਕੇ ਕੋਈ ਵੀ ਸੱਜਣ ਜਿਹੜਾ ਟਾਈਮ ਛੱਡ ਕੇ ਕੋਲੋਂ ਤੇਲ ਪਵਾ ਕੇ ਇਸ ਮਾਰਚ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝਦਾ ਸ਼ਾਮਲ ਹੋਇਆ, ਉਹ ਰਸਤੇ ਦੇ ਵਿੱਚੋਂ ਕੋਈ ਵੀ ਟਰੈਕਟਰ ਹੈ ਜਿਹੜਾ ਉਹ ਨਾ ਕਰੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਉਹ ਮਿਸ ਨਾ ਹੋਵੇ, ਰਸਤੇ 'ਚ ਰਲਦੇ ਜਾਣ, ਸਾਡਾ ਕਾਫਲਾ ਵੱਧਦਾ ਜਾਵੇ। ਅੱਜ ਦਾ ਇਹ ਟਰੈਕਟਰ ਮਾਰਚ ਮੋਦੀ ਦੀ ਉਸ ਨੀਤੀ ਦੇ ਖਿਲਾਫ ਆਪਾਂ ਨੇ ਕਰਨਾ। ਸ਼ਾਇਦ ਤੁਹਾਨੂੰ ਜਾਣਕਾਰੀ ਹੋਗੀ ਕਿ ਨਹੀਂ ਹੋਗੀ, ਜਿਹੜਾ ਦਿੱਲੀ ਮੋਰਚੇ ਦੇ ਵਿੱਚ ਆਪਾਂ ਤਿੰਨ ਕਾਲੇ ਕਾਨੂੰਨ ਮੋਦੀ ਦੀਆਂ ਗੋਲਡੀਆਂ ਲਵਾ ਕੇ ਉਹਨੂੰ ਥੁੱਕਿਆ ਚੱਟਣ ਲਈ ਮਜਬੂਰ ਕਰਕੇ ਐਲਾਨ ਉਹਨੇ ਕੀਤਾ ਸੀ ਕਿ ਮੈਂ ਵਾਪਸ ਕਰਦਾ। ਪਿਛਲੇ ਦਿਨੀ ਮੁੜ ਕੇ ਫੇਰ ਮੰਡੀਕਰਨ ਖਰੜੇ ਦੇ ਰੂਪ ਦੇ ਵਿੱਚ ਸੂਬੇ ਦੀਆਂ ਸਾਰੀਆਂ ਸਰਕਾਰਾਂ ਨੂੰ ਉਹਨਾਂ ਨੇ ਇੱਕ ਖਰੜਾ ਭੇਜ ਦਿੱਤਾ, ਜਿਹਦੇ ਵਿੱਚ ਜਿਹਦੇ ਵਿੱਚ ਉਹਨੇ ਉਹ ਸਾਰਾ ਹੀ ਪਰੋ ਦਿੱਤਾ। ਮੁੜ ਕੇ ਫੇਰ ਉਹੀ ਤਿੰਨੇ ਕਾਲੇ ਕਾਨੂੰਨ ਨੇ ਜਿਹੜੇ ਉਹ ਸੂਬੇ ਦੀਆਂ ਸਰਕਾਰਾਂ ਨੂੰ ਕਹਿਤਾ ਵੀ ਤੁਸੀਂ ਲਾਗੂ ਕਰੋ। ਇਸ ਲਈ ਅੱਜ ਦੇਸ਼ ਭਰ ਦੇ ਵਿੱਚ ਉਹਦੇ ਖਿਲਾਫ ਛੱਬੀ ਜਨਵਰੀ ਨੂੰ ਜਦੋਂ ਆਜ਼ਾਦੀ ਦੇ ਬਾਅਦ ਸੰਵਿਧਾਨ ਦਾ ਲਾਗੂ ਹੋਣ ਦਾ ਦਿਹਾੜਾ, ਉਸ ਦਿਨ ਆਪਾਂ ਸਾਰੇ ਦੇਸ਼ ਦੇ ਵਿੱਚ ਉਸ ਖਰੜੇ ਦਾ ਵਿਰੋਧ ਕਰ ਰਹੇ ਹਾਂ ਤੇ ਸੂਬਿਆਂ ਦੀਆਂ ਸਰਕਾਰਾਂ ਨੂੰ ਆਪਾਂ ਨੇ ਮਜਬੂਰ ਕਰਨਾ ਕਿ ਮੋਦੀ ਦੇ ਉਹ ਕਾਲੇ ਕਾਨੂੰਨ ਜਿਹੜੇ ਮੁੜ ਕੇ ਸਾਡੇ ਉੱਤੇ ਲਾਗੂ ਕੀਤੇ ਨੇ ਮੰਡੀਆਂ ਖਤਮ ਕਰਨ ਵਾਲੇ, ਤੇ ਉਹੀ ਸਾਰੇ ਤਿੰਨੇ ਕਾਨੂੰਨ ਮੁੜ ਕੇ ਸਾਡੇ ਉੱਤੇ ਠੋਕਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਪਾਸ ਨਹੀਂ ਹੋਣ ਦੇਣਾ, ਲਾਗੂ ਨਹੀਂ ਹੋਣ ਦੇਣਾ। ਬੇਨਤੀ ਕਰਾਂਗੇ ਉਹਨਾਂ ਨੂੰ ਪਹਿਲਾਂ ਕਿ ਤੁਸੀਂ ਵਿਧਾਨ ਸਭਾਵਾਂ ਦੇ ਇਜਲਾਸ ਸੱਦ ਕੇ ਉਹ ਖਰੜੇ ਰੱਦ ਕਰੋ। ਜੇ ਨਹੀਂ ਕਰਨਗੇ ਤਾਂ ਦਿੱਲੀ ਮੀਟਿੰਗ ਹੋਈ ਹੈ ਪਰਸੋਂ, ਮੈਂ ਵੀ ਮੀਟਿੰਗ ਤੋਂ ਹੀ ਆਇਆ, ਉੱਥੇ ਐਲਾਨ ਕੀਤਾ ਜੇਕਰ ਕੋਈ ਵੀ ਸੂਬੇ ਦੀ ਸਰਕਾਰ ਉਹ ਖਰੜਾ ਰੱਦ ਨਹੀਂ ਕਰੂਗੀ ਤਾਂ ਪੰਜ ਮਾਰਚ ਤੋਂ ਸਾਰੇ ਦੇਸ਼ ਦੀਆਂ ਰਾਜਧਾਨੀਆਂ ਜਿਹੜੀਆਂ ਸੂਬਿਆਂ ਦੀਆਂ ਨੇ ਉਹਨਾਂ 'ਚ ਆਪਾਂ ਮੁੜ ਕੇ ਫਿਰ ਮੋਰਚਾ ਜਿਹੜਾ ਉਹ ਲਾਉਣ ਦਾ ਐਲਾਨ ਕੀਤਾ ਹੋਇਆ। ਜੇਕਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਜ਼ਬਾਨੀ ਕਲਾਮੀ ਤਾਂ ਕਹਿੰਦੀ ਹੈ ਮੈਂ ਉਹ ਖਰੜਾ ਰੱਦ ਕਰ ਦਿੱਤਾ, ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਜੇਕਰ ਉਹ ਖਰੜਾ ਰੱਦ ਨਾ ਕੀਤਾ ਤਾਂ ਆਪਾਂ ਚੰਡੀਗੜ੍ਹ ਦੀਆਂ ਬਹੂਰਾਂ ਤੇ ਜਾ ਕੇ ਭਗਵੰਤ ਮਾਨ ਦੀ ਸਰਕਾਰ ਨੂੰ ਪੱਕੇ ਤੌਰ ਤੇ ਘੇਰਨ ਦਾ ਐਲਾਨ ਕਰਾਂਗੇ। ਤੁਸੀਂ ਸਾਰਿਆਂ ਨੇ ਉਹਦੀ ਤਿਆਰੀ ਕਰਨੀ ਹੈ। ਅੱਜ ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਬਾਕੀ ਰਹਿੰਦੀਆਂ ਨੇ, ਅਸੀਂ ਉਹਦੇ ਵਿੱਚ ਫੈਸਲਾ ਕੀਤਾ ਕਿ ਸੱਠ ਸਾਲ ਦੀ ਉਮਰ ਦਾ ਕੋਈ ਵੀ ਕਿਸਾਨ ਤੇ ਮਜ਼ਦੂਰ ਜਿਹੜਾ ਮਿਹਨਤ ਕਰਦਾ, ਦੇਸ਼ ਦੀ ਸੇਵਾ ਕਰਦਾ, ਜਦੋਂ ਸੱਠ ਸਾਲ ਦਾ ਹੋ ਗਿਆ, ਘੱਟੋ ਘੱਟ ਦਸ ਹਜ਼ਾਰ ਰੁਪਈਆ ਸਰਕਾਰ ਉਹਨੂੰ ਪੈਨਸ਼ਨ ਦੇਵੇ। ਇਸੇ ਹਿਸਾਬ ਨਾਲ ਜਿਹੜੀ ਐਮਐਸਪੀ ਦਾ ਐਲਾਨ ਉਹਨਾਂ ਨੇ ਕੀਤਾ ਸੀ ਕਿ ਅਸੀਂ ਬਾਅਦ ਦੇ ਵਿੱਚ ਇਹਨੂੰ ਰੱਦ ਕਰਾਂ, ਉਹਨੂੰ ਕਾਨੂੰਨੀ ਰੂਪ ਦੇਵਾਂਗੇ, ਅਜੇ ਤੱਕ ਨਹੀਂ ਦਿੱਤਾ, ਉਸ ਨੂੰ ਵੀ ਆਪਾਂ ਨੇ ਕਾਨੂੰਨੀ ਰੂਪ ਦਿਵਾਉਣਾ। ਖਰੀਦ ਹੈ ਜਿਹੜੀ ਉਹ ਸਰਕਾਰੀ ਖਰੀਦ ਜਾਰੀ ਰੱਖਣੀ ਹੈ, ਮੰਡੀਆਂ ਇਸੇ ਤਰ੍ਹਾਂ ਬਹਾਲ ਰੱਖਣੀਆਂ ਨੇ। ਇਸੇ ਹਿਸਾਬ ਨਾਲ ਜਿਹੜੀਆਂ ਆਪਣੀਆਂ ਮੰਗਾਂ ਰਹਿੰਦੀਆਂ ਨੇ, ਬਿਜਲੀ ਐਕਟ ਦੋ ਹਜ਼ਾਰ ਵੀਹ ਉਹਨੂੰ ਰੱਦ ਕਰਾਉਣਾ, ਇਹਨਾਂ ਮੰਗਾਂ ਲਈ ਆਪਣਾ ਸੰਘਰਸ਼ ਜਾਰੀ ਹੈ। ਸਾਰੇ ਦੇਸ਼ ਦੇ ਵਿੱਚ, ਉੱਥੇ ਦਿੱਲੀ ਦੇ ਵਿੱਚ ਡੇਢ ਸੌ ਦੇ ਕਰੀਬ ਡੈਲੀਗੇਟਾਂ ਨੇ ਪਰਸੋਂ ਫੈਸਲਾ ਕੀਤਾ ਅਤੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਭਰਾਵਾਂ ਨੂੰ ਕਿ ਕਮਰ ਕਸੇ ਕੱਸ ਲਓ। ਮੋਦੀ ਆਪਾਂ ਤੇ ਦੁਬਾਰਾ ਉਹ ਕਾਨੂੰਨ ਲਾਗੂ ਕਰਨਾ ਚਾਹੁੰਦਾ, ਆਪਾਂ ਉਹ ਹੋਣ ਨਹੀਂ ਦੇਣੇ। ਇਸ ਲਈ ਅੱਜ ਦਾ ਜਥਾ ਮਾਰਚ ਹੈ ਜਿਹੜਾ, ਉਹਨੂੰ ਇੱਥੋਂ ਸ਼ੁਰੂ ਕਰਨ ਦਾ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮਜ਼ਦੂਰਾਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।